ਇੱਕ ਬੱਚਾ ਆਪਣੇ ਬਾਪ ਨਾਲ ਮੇਲਾ ਵੇਖਣ ਚਲਿਆ ਜਾਏ, ਜਿੰਨਾ ਸਮਾਂ ਉਹਨੇ ਬਾਪ ਦੀ ਉਂਗਲ ਪਕੜੀ ਹੈ ਨਾ ਬੱਚੇ ਨੇ, ਉਹਨੂੰ ਮੇਲਾ ਬੜਾ ਸੁਹਾਵਣਾ ਲੱਗਦਾ ਹੈ, ਬਹੁਤ ਚੰਗਾ ਲੱਗਦਾ ਹੈ। ਖਿਡੌਣਿਆਂ ਦੀਆਂ ਦੁਕਾਨਾਂ ਹੈ, ਬੱਚਾ ਦੇਖਦਾ ਪ੍ਰਸੰਨ ਹੁੰਦਾ ਹੈ। ਤੇ ਅਚਨਚੇਤ ਮੇਲੇ ਵਿੱਚ ਘੁੰਮਦਿਆਂ ਘੁੰਮਦਿਆਂ ਤੇ ਬਾਪ ਦੀ ਉਂਗਲ ਛੁੱਟ ਜਾਏ ਬੱਚੇ ਤੋਂ ਔਰ ਬੱਚਾ ਮੇਲੇ ਵਿੱਚ ਗੁੰਮ ਜਾਂਦਾ। ਪੁਰਾਣੇ ਸਮੇਂ ਅਕਸਰ ਹੀ ਮੇਲਿਆਂ ਵਿੱਚ ਬੱਚੇ ਗੁੰਮ ਜਾਂਦੇ ਸਨ ਤੇ ਫਿਰ ਉਹੀ ਮੇਲਾ ਜਿਹੜਾ ਬੱਚੇ ਨੂੰ ਸੁਹਾਵਣਾ ਲੱਗਦਾ ਹੈ ਨਾ, ਉਹ ਬਹੁਤ ਵਾਰੀ ਉਜਾੜ ਬਣ ਜਾਂਦਾ ਬੱਚੇ ਲਈ। ਉਹ ਫਿਰ ਰੋਂਦਾ ਕੁਰਲਾਉਂਦਾ, ਮੇਰੇ ਬਾਪ ਤਾਂ ਪਤਾ ਨਹੀਂ ਕਿੱਥੇ ਗਿਆ। ਲੱਭਦਾ ਤੇ ਉਹਨੂੰ ਬਾਪ ਵੀ ਹੈ, ਲੱਭਦਾ ਪੁੱਤ ਵੀ ਹੈ। ਪ੍ਰੋਫੈਸਰ ਪੂਰਨ ਸਿੰਘ ਆਖਦਾ, ਕਹਿਣ ਲੱਗਿਆ, ਭਲਿਆ ਆ ਜਿਹੜਾ ਸੰਸਾਰ ਹੈ ਨਾ, ਆ ਇੱਕ ਮਾਨੋ ਮੇਲੇ ਦੀ ਤਰ੍ਹਾਂ ਹੈ। ਜਿੰਨਾ ਸਮਾਂ ਤੂੰ ਗੁਰੂ ਨਾਨਕ ਸਾਹਿਬ ਦੀ ਬਾਪ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ, ਗੁਰੂ ਬਾਪ ਦੀ ਉਂਗਲ ਪਕੜ ਕੇ ਰੱਖੇਗਾ, ਭਾਵ ਤੂੰ ਬਾਣੀ ਦਾ ਪੱਲਾ ਪਕੜ ਕੇ ਰੱਖੇਗਾ, ਸੱਚ ਜਾਣੀ ਇਸ ਸੰਸਾਰ ਮੇਲੇ ਵਿੱਚ ਤੂੰ ਕਦੀ ਵਿਸ਼ੇ ਵਿਕਾਰ ਤੇ ਨਸ਼ਿਆਂ ਵਿੱਚ ਗੁੰਮੇਗਾ ਨਹੀਂ। ਪਰ ਤੂੰ ਜਦੋਂ ਗੁਰੂ ਬਾਪ ਦੀ ਉਂਗਲ ਛੱਡਦਾ, ਉਦੋਂ ਤੂੰ ਕਦੇ ਵਿਸ਼ੇ ਵਿਕਾਰਾਂ ਵਿੱਚ ਖਚਤ ਹੋ ਜਾਣਾ, ਉਦੋਂ ਕਦੀ ਤੂੰ ਨਸ਼ੇ ਵਿੱਚ ਗੁੰਮ ਹੋ ਜਾਣਾ, ਉਦੋਂ ਬਹੁਤ ਵਾਰੀ ਤੂੰ ਗੁੰਮ ਹੋ ਕੇ ਤੇ ਫਿਰ ਭਟਕਣਾ, ਪੱਲੇ ਤੇਰੇ ਰੋਣਾ ਪੈਂਦਾ। ਅੱਜ ਵੀ ਜਿਹੜਾ ਸਾਡਾ ਸਮਾਜ ਹੈ, ਅੱਜ ਵੀ ਜਿਹੜੀ ਸਾਡੀ ਪੰਜਾਬ ਦੀ ਧਰਤੀ ਹੈ, ਪੰਜਾਬ ਦੇ ਵਸਿੰਦੇ ਲੋਕ ਨੇ, ਬਲਕਿ ਬੇਨਤੀ ਕਰਾਂ ਪੂਰੀ ਮਨੁੱਖਤਾ ਦੁਨੀਆ ਜਿਹੜੀ ਉਹ ਕਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਪੱਲਾ ਪਕੜ ਲੈਣਾ, ਜਿੰਨੀਆਂ ਵੀ ਜੀਵਨ ਦੀਆਂ ਭਟਕਣਾ ਉਲਝਣਾਂ ਨੇ ਸਭ ਕੁਝ ਮਿਟ ਕੇ ਤੇ ਜ਼ਿੰਦਗੀ ਇੱਕ ਸਵਰਗ ਬਣ ਜਾਏਗੀ। ਅੱਜ ਮੁਸ਼ਕਲ ਹੈ, ਮੇਰੇ ਵਰਗੇ ਨੂੰ ਕੋਈ ਪੁੱਛੇ ਆ ਪਿੱਛੇ ਨਾ, ਤੁਸੀਂ ਸਿਆਣੇ ਪੁਰਖ ਬੈਠੇ ਹੋ ਸਾਰੇ, ਗੁਰੂ ਦਰਬਾਰ ਵਿੱਚੋਂ ਸੰਗਤ ਨਿਕਲੀ ਔਰ ਇੱਕ ਪੱਤਰਕਾਰ ਬੀਬੀ, ਬੜੀ ਸਿਆਣੀ ਪੱਤਰਕਾਰ ਬੀਬੀ ਸੀ, ਸੰਗਤ ਵਿੱਚ ਨਿਕਲਦੀ, ਦਰਬਾਰ ਵਿੱਚੋਂ ਨਿਕਲੀ ਹੋਈ ਸੰਗਤ ਨੂੰ ਸਾਹਮਣੇ ਮਾਈਕ ਕਰਕੇ ਉਹ ਪੱਤਰਕਾਰ ਬੀਬੀ ਆਖਦੀ ਹੈ ਵੀ ਮੈਨੂੰ ਦਸ ਗੁਰੂਆਂ ਦਾ ਨਾਮ ਸੁਣਾ ਦਿਓ ਲੜੀਵਾਰ, ਮੈਨੂੰ ਪੰਜ ਪਿਆਰਿਆਂ ਦਾ ਨਾਮ ਸੁਣਾ ਦਿਓ।
ਮੈਨੂੰ ਪੰਜ ਤਖਤਾਂ ਦਾ ਨਾਮ ਦੱਸ ਦਿਓ। ਉਹ ਬਾਰ-ਬਾਰ ਮਾਤਾਵਾਂ ਭੈਣਾਂ ਕੋਲ, ਬਜ਼ੁਰਗਾਂ ਕੋਲ, ਨੌਜਵਾਨਾਂ ਕੋਲ ਪੁੱਛਦੀ ਹੈ, ਮੈਨੂੰ ਦੱਸੋ ਜੱਸਾ ਸਿੰਘ ਆਹਲੂਵਾਲੀਆ ਕੌਣ ਸੀ? ਮੈਨੂੰ ਦੱਸੋ ਖਾਂ ਕੋਈ ਤੁਹਾਡੇ ਵਿੱਚੋਂ ਨਵਾਬ ਕਪੂਰ ਸਿੰਘ ਕੌਣ ਸੀ? ਕੋਈ ਦੱਸ ਸਕਦਾ ਹੈ ਹਰੀ ਸਿੰਘ ਨਲੂਆ ਕੌਣ ਸੀ? ਜੱਸਾ ਸਿੰਘ ਰਾਮਗੜ੍ਹੀਆ ਕੌਣ ਸੀ? ਜਦੋਂ ਉਹਨੇ ਇਹ ਨਾਮ ਪੁੱਛੇ ਗੁਰੂ ਸਾਹਿਬਾਨਾਂ ਦੇ ਜਾਂ ਸ਼ਹੀਦਾਂ ਸਿੰਘਾਂ ਦੇ ਜਾਂ ਸਿੱਖ ਜਰਨੈਲਾਂ ਦੇ, ਦੁੱਖ ਨਾਲ ਕਹਿਣਾ ਪੈਂਦਾ ਇੱਕ ਵੀ ਨਹੀਂ ਸੀ ਜਿਹਨੇ ਪੂਰਨ ਤੌਰ ਤੇ ਕੋਈ ਇੱਕ ਵੀ ਗੱਲ ਦਾ ਸਹੀ ਜਵਾਬ ਦਿੱਤਾ ਹੋਵੇ। ਅਸੀਂ ਬਹੁਤ ਕੁਰਾਹੇ ਪੈ ਗਏ। ਗੁਰੂ ਕੇ ਸਿੱਖੋ, ਅੱਜ ਵੀ ਅੰਮ੍ਰਿਤ ਬਾਣੀ ਦਾ ਪੱਲਾ ਪਕੜ ਲਈਏ ਨਾ, ਗੁਰੂ ਕੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਲਈਏ, ਸਾਡਾ ਭਲਾ ਹੋ ਸਕਦਾ ਹੈ। ਅੱਜ ਮੁਸ਼ਕਲ ਹੈ ਮੈਨੂੰ, ਬੜੇ ਵਾਰੀ ਮੈਂ ਅਰਜ਼, ਕਈ ਵਾਰ ਮੈਂ ਤੇ ਬੰਗਲਾ ਸਾਹਿਬ ਤੋਂ ਵੀ ਅਰਜ਼ ਕਰਨਾ ਹੈ। ਸੱਚ ਇਹ ਹੈ ਵੀ ਅੱਜ ਸਾਡੇ ਘਰਾਂ ਵਿੱਚੋਂ ਨਿਤਨੇਮ ਨਿਕਲਦਾ ਜਾ ਰਿਹਾ ਹੈ। ਵਿੱਚੇ ਮੈਂ ਤੁਹਾਡੇ ਤੁਸੀਂ ਬੈਠੇ ਹੋ, ਆਪਣੇ ਮਨਾਂ ਵਿੱਚ ਝਾਤ ਪਾ ਲਵੋ, ਪਰਿਵਾਰਾਂ ਵਿੱਚ ਝਾਤ ਪਾ ਲਵੋ, ਕਿੰਨੇ ਕੋ ਨੇ ਜਿਨ੍ਹਾਂ ਨੇ ਅੱਜ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਹੋਵੇ। ਹਾਲਾਂਕਿ ਚਾਹੀਦਾ ਤੇ ਇਹ ਸੀ ਨਾ ਵੀ ਆਪਾਂ ਸਿੱਖ ਪਰਿਵਾਰ ਹੈ, ਬੱਚਿਆਂ ਤੋਂ ਲੈ ਕੇ ਜਿਹੜੇ ਬਜ਼ੁਰਗ ਨੇ ਸਾਰੀ ਹੱਥ ਵਿੱਚ ਗੁਟਕਾ ਸਾਹਿਬ ਪਕੜ ਕੇ ਤੇ ਅੰਮ੍ਰਿਤ ਬਾਣੀ ਦਾ ਨਿਤਨੇਮ ਕਰਦੇ ਹੁੰਦੇ। ਚਾਹੀਦਾ ਸਾਰਿਆਂ ਨੂੰ ਸੀ, ਪਰ ਅੱਜ ਮੁਸ਼ਕਲ ਬਣ ਗਈ ਹੈ। ਬਹੁਤ ਘੱਟ ਸਰੀਰ ਨੇ, ਬਹੁਤ ਘੱਟ ਪਰਿਵਾਰ ਨੇ ਜਿਨ੍ਹਾਂ ਘਰਾਂ ਵਿੱਚ ਅੰਮ੍ਰਿਤ ਬਾਣੀ ਦਾ ਨਿਤਨੇਮ ਹੁੰਦਾ ਹੈ।